ਕੂ ਕਰਾ ਕੇ ਜੇ ਗੁਰੂ ਨਾਨਕ ਮੰਗਿਆ ਹੁੰਦਾ ਘਰ ਦਾ ਹੀ ਬਾਗ ਹੁੰਦਾ ਗੁਰੂ ਨਾਨਕ ਪ੍ਰਗਟ ਹੁੰਦਾ ਤੇ ਕਦੇ ਵੀ ਝੋਲੀ ਸਖਣੀ ਨਾ ਰਹਿੰਦੀ ਮਹਾਰਾਜ ਕਹਿੰਦੇ ਆਕਾਲ ਪੁਰਖ ਨੂੰ ਮੰਗੋ ਹੁਣ ਪੁੱਛੋ ਰਹੀ ਆਕਾਲ ਪੁਰਖ ਦੀ ਪ੍ਰਾਪਤੀ ਕਿਵੇਂ ਹੈ ਕਹਿੰਦੇ ਸੰਤ ਰੇਣ ਮੰਗੋ ਸਾਧੂਆਂ ਦੀ ਚਰਨ ਧੂੜੀ ਮੰਗੋ ਰੇਣ ਧੂੜੀ ਨੂੰ ਕਿਹਾ ਸਾਧੂਆਂ ਦਾ ਸੰਗ ਮੰਗੋ ਜਿਹੜਾ ਚਰਨ ਧੂੜੀ ਸਾਧੂਆਂ ਦੀ ਮੰਗੇਗਾ ਸਾਧੂ ਦੀ ਸੰਗਤ ਦੇ ਵਿੱਚ ਯਾਦ ਰੱਖਿਓ ਅਕਾਲ ਪੁਰਖ ਦੇ ਗੀਤ ਗਾਉਣ ਦੀ ਯਾਚ ਆ ਜਾਵੇਗੀ ਤੇ ਉਹਦਾ ਜੀਵਨ ਸਫਲਾ ਹੋ ਜਾਵੇਗਾ ਮਨ ਟਿਕ ਜਾਵੇਗਾ ਉਹਦਾ ਖੈਰ ਸੰਤ ਰੇਣ ਤੇ ਖੁਦ ਕਹਿ ਕੇ ਹਟਿਆ ਹੈ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਮੇਥੋਂ ਚੱਲਿਆ ਨਹੀਂ ਜਾਂਦਾ ਉਹਦੇ ਅਕਾਲ ਪੁਰਖ ਦਾ ਸਰੂਪ ਨੇ ਗੁਰੂ ਨਾਨਕ ਦਾ ਗੁਰੂ ਗੁਰੂ ਨਾਨਕ ਦਾ ਨਿਰਗੁਣ ਸਰੂਪ ਅਕਾਲ ਪੁਰਖ ਹੀ ਹੈ ਕੋਈ ਚੰਮਦਾਲ ਬਾਬਾ ਨਹੀਂ ਹੈ ਬਾਣੀ ਕਹਿੰਦੀ ਹੈ ਗੁਰਗੋਪਾਲ ਪੁਰਖ ਭਗਵਾਨ ਗੁਰੂ ਨਾਨਕ ਆਪ ਹੀ ਭਗਵਾਨ ਹੈ ਆਪ ਹੀ ਪਰਮੇਸ਼ਵਰ ਹੈ ਆਪ ਹੀ ਪ੍ਰਾਇਮਲ ਬੀਇੰਗ ਹੈ ਆਪ ਹੀ ਖੁਦ ਖੁਦਾ ਹੈ ਦੁਨੀਆ ਦਾ ਮਾਲਕ ਹੈ ਗੁਰੂ ਨਾਨਕ ਦਾ ਗੁਰੂ ਕੋਈ ਨਹੀਂ ਗੁਰੂ ਨਾਨਕ ਸਮੁੱਚੀ ਕਾਇਨਾਤ ਦਾ ਜਗਤ ਗੁਰੂ ਹੈ ਰੋਜ਼ ਤੇ ਪੜਦੇ ਹੋ ਫਿਰ ਦੁਹਰਾ ਦਵਾਂ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਮੇਰੀ ਉਹ ਜਿਹੜਾ ਚੂੜ ਕਾਣੇ ਪਿੰਡ ਸੱਚਾ ਸੌਦਾ ਕੀਤਾ ਨਾ 20 ਰੁਪਈਆ ਦਾ ਲੰਗਰ ਲਾ ਕੇ ਉਥੇ ਖਰਾ ਸੌਦਾ ਗੁਰਦੁਆਰਾ ਬਣਿਆ ਹੈ ਉਹਨੂੰ ਸੱਚਾ ਸੌਦਾ ਵੀ ਕਹਿ ਦਿੰਦੇ ਗੁਰਦੁਆਰੇ ਨੂੰ ਇਹ ਗੁਰੂ ਨਾਨਕ ਸਾਹਿਬ ਦੀ ਅਜ਼ਮਤ ਸੀ ਇੱਥੋਂ ਜਦੋਂ ਪਿੰਡ ਮੁੜੇ ਨਾ ਰਾਇਪੋਏ ਦੀ ਤਲਵੰਡੀ ਹੁਣ ਇਹ ਗੱਲ ਦੀ ਤੇ ਸਮਝ ਐ ਵੀ ਘਰੋਂ ਝੜਕਾਂ ਪੈਣੀਆਂ ਨੇ ਦੁਨਿਆਵੀ ਆਪਾਂ ਲੋਕ ਪਤਾ ਕਿਵੇਂ ਸੋਚਦੇ ਆ ਕਾਕੇ ਨੂੰ 20 ਰੁਪਏ ਦਿੱਤੇ ਨੇ ਤੇ 200 ਬਣਾ ਕੇ ਲਿਆਵੇ ਫਿਰ ਗੱਲ ਨਾ ਲਾਵਾਂਗੇ ਅਸੀਂ ਸੰਸਾਰ ਨੂੰ ਕਮਾਉਣਾ ਹੀ ਸਭ ਕੁਝ ਸਮਝ ਲਿਆ ਚੌਂਕੜਾ ਅਧਿਆਤਮਕ ਦੁਨੀਆ ਪ੍ਰਭੂ ਪਰਮੇਸ਼ਵਰ ਦੀ ਪ੍ਰਾਪਤੀ ਉਹ ਸਾਡੀ ਲੋਕਾਂ ਦੀ ਸਮਝ ਤੋਂ ਬਾਹਰ ਹੈ ਕਿੱਡੀ ਵੱਡੀ ਜਾਇਦਾਦ ਹੈ ਅਸੀਂ ਨਹੀਂ ਸਮਝ ਪਾਉਂਦੇ ਇੱਥੇ بڑے بڑے ਸੌਦਾਗਰ ਵਪਾਰੀ ਸਮਾ ਆਇਆ ਮੌਤ ਆਈ ਤਨ ਦੇ ਨਾਲ ਨਾਮ ਵੀ ਮਿਟ ਗਿਆ ਪਰ ਜਿਨ੍ਹਾਂ ਖਰੇ ਸੌਦੇ ਕੀਤੇ ਰੱਬ ਦੇ ਗੀਤ ਗਾਏ ਨਾਮ ਜਪਿਆ ਜਿਨ੍ਹਾਂ ਨੇ ਗਰੀਬ ਗੁਰਬੇ ਤੇ ਪਰਉਪਕਾਰ ਕੀਤਾ ਉਹਨਾਂ ਮਹਾਪੁਰਸ਼ਾਂ ਦਾ ਨਾਮ ਅਮਰ ਹੋ ਗਿਆ ਸ਼ਰੀਰ ਚਾਹੇ ਮਿੱਟੀ ਗਿਆ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਤਿੰਨਾ ਲੋਕਾਂ ਚ ਉਹਨਾਂ ਦੀ ਵਡਿਆਈ ਪ੍ਰਗਟ ਹੈ ਪਿੰਡੋਂ ਬਾਹਰ ਰੁਕ ਗਏ ਤੇ ਭਾਈ ਬਾਲਾ ਜੀ ਗਏ ਬਾਪੂ ਨੂੰ ਠੰਡਿਆ ਕਰਨ ਮਹਿਤਾ ਕਾਲੂ ਜੀ ਨੂੰ ਵੀ ਜਾ ਕੇ ਮੈਂ ਉਹਨਾਂ ਦਾ ਰੋਸਾ ਠੰਡਾ ਕਰਾਂ ਬਾਪ ਨੇ ਪੁੱਛਿਆ ਨਾਨਕ ਕਿੱਥੇ ਐ ਕਹਿੰਦੇ ਜੀ ਪਿੰਡੋਂ ਬਾਹਰ ਬੈਠੇ ਨੇ ਝੂਠ ਤੇ ਬੋਲਣਾ ਨਹੀਂ ਸੱਚੋ ਸੱਚ ਦੱਸ ਦਿੱਤਾ ਭਾਈ ਬਾਲਾ ਨੇ ਕੀ ਕੌਤਕ ਵਾਪਰਿਆ ਐ ਬਸ ਦੌੜੇ ਆਏ ਬਾਬਾ ਮਹਿਤਾ ਕਾਲੂ ਜੀ ਗੁਰੂ ਨਾਨਕ ਸਾਹਿਬ ਨੂੰ ਝਿੜਕਿਆ ਤੇ 2-4 ਥਾਪੜ ਕੱਡ ਮਾਰੇ ਨੇ ਇਤਿਹਾਸ ਦੇ ਬੋਲ ਨੇ ਬਹਿਨ ਹਾਥ ਤੇ ਬਾਮ ਕਪੋਲਾ ਹਨੇ ਤਮਾਚੇ ਬਲਸੋ ਤੋਲਾ ਖਿੱਚ ਕੇ ਚਪੇੜਾਂ ਮਾਰ ਦਿੱਤੀਆਂ ਉਹ ਪਿੱਛੇ ਬੇਬੇ ਨਾਨਕੀ ਵੀ ਭੱਜੀ ਆਉਂਦੀ ਸੀ ਮਹਾਰਾਜ ਦੀ ਭੈਣ ਵੱਡੇ ਸੀ ਮਹਾਰਾਜ ਤੋਂ ਔਰ ਗੁਰੂ ਨਾਨਕ ਦੇ ਸਿਖਿਆਰਤੀਆਂ ਚੋਂ ਮੁੱਖ ਸਿਖਿਆਰਥੀ ਨੇ ਜਿਨ੍ਹਾਂ ਨੂੰ ਸਮਝ ਪਹਿ ਗਈ ਵੀ ਗੁਰੂ ਨਾਨਕ ਆਮ ਇਨਸਾਨ ਨਹੀਂ ਹੈ ਗੁਰੂ ਨਾਨਕ ਨਾਨਕ ਹਰਿ ਹੋਏ ਪਰਮੇਸ਼ਵਰ ਦਾ ਰੂਪ ਹੈ ਪਹੁੰਚੀ ਨਿਕਟ ਨਾਨਕੀ ਤੂਰਨ ਪਿਤ ਕਰ ਗਇਓ ਜੋ ਰਿਸ਼ਮੇ ਪੂਰਨ ਪਿਤਾ ਦਾ ਹੱਥ ਪੜ ਲਿਆ ਗੁੱਸੇ ਵਿੱਚ ਸਨ ਪਿਤਾ ਮੇਰੇ ਭਾਈ ਨੂੰ ਨਾ ਮਾਰੋ ਮਹਾਰਾਜ ਨੂੰ ਛਡਾਇਆ ਮਾਤਾ ਨੇ ਰਾਏ ਬਲਾਰ ਨੂੰ ਪਤਾ ਲੱਗਿਆ ਵੀ ਮੇਰੇ ਮੁਰਸ਼ਦ ਗੁਰੂ ਨਾਨਕ ਸਾਹਿਬ ਤੇ ਹੱਥ ਚੁੱਕਿਆ ਹੈ ਮੇਰੇ ਪਟਵਾਰੀ ਨੇ ਮਹਿਤਾ ਕਾਲੂ ਨੇ ਤੇ ਰਾਏ ਬਲਾਰ ਨੇ ਸੱਦ ਲਿਆ ਦਰਬਾਰ ਦੇ ਵਿੱਚ ਕਵੀ ਸੰਤੋਖ ਸਿੰਘ ਕਹਿੰਦੇ ਨੇ ਗਾਇਓ ਦਰਬ ਜਾਣਿਓ ਨਿਜ ਜੇਤੋ ਮੋਹਿ ਨਿਕਟ ਤੇ ਲੇਵੋ ਹਤੇ ਤੋ ਪਟਵਾਰੀ ਜੀ ਗੱਲ ਸੁਣੋ ਜਿੰਨਾ ਤੁਹਾਡਾ ਨੁਕਸਾਨ ਹੋਇਆ ਹੈ ਮੇਥੋਂ ਲਓ 200 ਰੁਪਏ। ਔਰ ਵਿਹਾਂ ਦੀ ਜਗ੍ਹਾ ਤੇ ਭਾਵੇਂ 4 ਗੁਣਾ ਲੈ ਲਵੋ। ਪਰ ਇੱਕ ਗੱਲ ਜ਼ਿਹਨ ਵਿੱਚ ਟਿਕਾ ਲਵੋ ਇਹ ਤੁਹਾਡਾ ਫਰਜ਼ੰਦ ਕੋਈ ਆਮ ਇਨਸਾਨ ਨਹੀਂ ਐ। ਇਹਦੇ ਤੇ ਅੱਗੇ ਤੋਂ ਹੱਥ ਨਾ ਚੁੱਕਿਓ ਇਹ ਮੇਰਾ ਪੀਰ ਐ ਔਰ ਇਹ ਲੋਕਾਈ ਨੂੰ ਤਾਰਨ ਖੁਦ ਆਪ ਦੁਨੀਆ ਤੇ ਪ੍ਰਗਟ ਹੋਇਆ ਐ। ਬਾਬ ਤੇ ਬਾਪ ਹੈ ਨਾ ਹੱਥ ਜੋੜ ਕੇ ਰਾਏ ਬਲਾਰ ਨੂੰ ਕਹਿੰਦਾ ਜੀ ਗੱਲ ਪੈਸਿਆਂ ਦੀ ਨਹੀਂ ਹੈ ਦੁੱਖ ਇਸ ਗੱਲ ਦਾ ਹੈ ਵੀ ਮੇਰਾ ਇਕੱਲਾ ਫਰਜ਼ੰਦ ਹੈ ਦਾ ਦੂਜਾ ਕੋਈ ਭਾਈ ਨਹੀਂ ਵੀ ਮੇਰੇ ਜਾਣ ਤੋਂ ਬਾਅਦ ਇਹਨੂੰ ਕਮਾ ਕੇ ਕੁਝ ਸ਼ਿਕਾ ਦੇਵੇ ਅਸਲ ਦੇ ਵਿੱਚ ਬਾਤ ਇਹ ਆਇਆ ਇਹਨੂੰ ਜੋ ਵੀ ਮੈਂ ਧਨ ਦੌਲਤ ਦਿੰਨਾ ਹੈ ਕਿਰਤ ਕਰਨ ਦੇ ਲਈ ਇਹ ਗਰੀਬਾਂ ਤੇ ਲਟਾ ਦਿੰਦਾ ਕਦੇ ਨੰਗਿਆਂ ਨੂੰ ਵਸਤਰ ਦੇ ਦਿੰਦਾ ਕਦੇ ਆਂਦਰਾਂ ਤੋਂ ਭੁੱਖਿਆਂ ਨੂੰ ਭੋਜਨ ਕਰਾਉਂਦਾ ਹੈ ਮੈਨੂੰ ਫਿਕਰ ਹੈ ਵੀ ਮੇਰੇ ਜਾਣ ਤੋਂ ਬਾਅਦ ਇਹਦਾ ਆਸਰਾ ਕੌਣ ਬਣੇਗਾ ਇਹਦੇ ਘਰ ਦਾ ਨਿਰਵਾਹ ਕਿਵੇਂ ਚੱਲੇਗਾ ਰਾਏ ਬੁਲਾਰ ਦੇ ਗਲੂਏ ਚੋਂ ਬੋਲ ਨਿਕਲੇ ਮਹਿਤਾ ਕਾਲੂ ਜੀ ਤੁਹਾਨੂੰ ਗੁਰੂ ਨਾਨਕ ਦੀ ਹਸਤੀ ਦੀ ਸਮਝ ਨਹੀਂ ਐ ਇਹਦਾ ਫਿਕਰ ਛੱਡੋ ਇਨੂੰ ਕਿੰਨੇ ਪਾਲਣਾ ਹੈ ਤੇ ਕੁੱਲ ਲੋਕਾਈ ਨੂੰ ਪਾਲਣ ਵਾਲਾ ਖੁਦਾ ਆਪ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਹੈ ਸੁਨ ਕਾਲੂ ਤੁਝ ਕੋ ਸੁਧ ਨਾਹੀ ਮਾਇਆ ਜਿਤੀ ਪਖੋ ਜਗ ਮਾਹੀ ਸਭ ਵਰਤ ਹੈ ਨਾਨਕ ਅਨੁਸਾਰੀ ਬੱਤਰ ਜਾਏ ਜੋ ਪਤ ਬ੍ਰਤ ਨਾਰੀ ਹਾਇਕਾਲੂ ਜੰਨੀ ਵੀ ਮਾਇਆ ਦੁਨੀਆ ਚ ਪ੍ਰਗਟ ਹੈ ਇਹਦੇ ਹੁਕਮ ਵਿੱਚ ਇਦਾਂ ਚੱਲਦੀ ਹੈ ਜਿਵੇਂ ਪਤੀ ਵਰਤਾ ਔਰਤ ਆਪਣੇ ਖਸਮ ਦੇ ਹੁਕਮ ਵਿੱਚ ਚੱਲਦੀ ਹੈ ਇਹ ਮਾਇਆ ਦਾ ਪੱਤ ਹੈ ਕਹਿੰਦੇ ਇਹ ਰੱਬ ਦਾ ਰੂਪ ਹੈ ਅੱਗੇ ਤੋਂ ਇਹਦੇ ਤੇ ਹੱਥ ਨਾ ਚੁੱਕਿਓ ਤੁਹਾਡੇ ਨੁਕਸਾਨ ਦੀ ਪਰਭਾਈ ਅੱਜ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਕਰਾਂਗਾ ਕਿਉਂਕਿ ਮੈਨੂੰ ਸਮਝ ਪੈ ਗਈ ਹੈ ਖੁਦਾ ਤੇ ਗੁਰੂ ਨਾਨਕ ਵਿੱਚ ਫਰਕ ਨਹੀਂ ਇਹੀ ਬੋਲ ਗੁਰੂ ਗ੍ਰੰਥ ਸਾਹਿਬ ਦੇ ਨੇ ਪਾਰ ਬ੍ਰਹਮ ਗੁਰ ਨਾਹੀ ਭੇਦ ਨਾਨਕ ਸੋਦੇ ਸਿਮਰਤ ਭੇਦ ਗੁਰੂ ਨਾਨਕ ਤੇ ਪਰਮੇਸ਼ਵਰ ਇਕ ਨੇ ਹਰ ਦੁਨੀਆ ਦਾ ਧਾਰਮਿਕ ਗ੍ਰੰਥ ਜੋ ਅਕਾਲ ਪੁਰਖ ਦੇ ਗੀਤ ਗਾਉਂਦਾ ਹੈ ਵਡਿਆਈ ਕਰਦਾ ਹੈ ਵੈਸੀ ਹੀ ਵਡਿਆਈ ਗੁਰੂ ਨਾਨਕ ਦੀ ਪ੍ਰਗਟ ਹੈ ਥਰ ਇਸ ਨੋ ਡਿਫਰੈਂਸ ਬੀਟਵੀਨ ਦਾ ਸੁਪਰੀਮ ਲਾਰਡ ਐਂਡ ਗੁਰੂ ਨਾਨਕ ਰੰਚਕ ਮਾਤਰ ਫਰਕ ਨਹੀਂ ਹੈ ਮਹਾਰਾਜ ਗੁਰੂ ਨਾਨਕ ਸਾਹਿਬ ਅਜਮਤਾਂ ਦੇ ਸਹਿਤ ਨੇ ਝੋਲੀਆਂ ਭਰਨ ਵਾਲੇ ਨੇ ਦੀਨ ਦੁਨੀਆ ਦੇ ਮਾਲਕ ਗੁਰਨਾਨਕ ਦੀ ਵਡਿਆਈ ਅਗਮੀ ਹੈ ਜਿੱਥੇ ਉਹ ਨਿਰਗੁਣ ਸਰੂਪ ਨੇ ਨਿਰਗੁਣ ਆਪ ਸਰਗੁਣ ਵੀ ਉਹੀ ਉਥੇ ਉਹ ਸਰਗੁਣ ਚੋਲੇ ਵਿੱਚ 10 ਜਾਮੇ ਵਿਚਰੇ ਗੁਰਨਾਨਕ ਤੋਂ ਗੁਰੂ ਗੋਬਿੰਦ ਸਿੰਘ ਅਜੋ ਸ਼ਬਦਾਵਤਾਰ ਵੀ ਨੇ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵੜੇ ਵਰਨਾ ਕੋਇ ਪੋਥੀ ਪਰਮੇਸ਼ਰ ਕਾ ਥਾਨ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ ਖੰਡੇ ਦੀ ਪੌੜ ਛਕੋ ਜੀਵਨ ਨੂੰ ਸਫਲਾ ਕਰੋ